हमारी पढ़ाई खराब हो रही है। रात को फायरिंग हो रही थी, हम 2 बजे उठ के रो रहे थे, हमारी धड़कन तेज होगी।
ਕੋਈ ਗੱਲ ਨਹੀਂ, ਔਖਾ ਸਮਾਂ ਹੈਗਾ, ਸਭ ਕੁਝ ਠੀਕ ਹੋ ਜਾਏਗਾ। ਛੋਟੇ ਬੱਚਿਆਂ ਨੂੰ ਜਿਵੇਂ ਰਾਤ ਨੂੰ ਹੀ ਤੁਹਾਨੂੰ ਲੈ ਕੇ ਨਿਕਲਣਾ ਪਿਆ ਇੱਥੇ?
ਰਾਤ ਨੂੰ ਨਿਕਲਣਾ ਪਿਆ, ਹਾਂ, ਬੜੇ ਖੌਫ ਨਾਲ ਹੋਇਆ। ਮਾਲ ਮਵੇਸ਼ੀ ਮਰੇ ਬੜੇ, ਹਾਂ, ਬੜਾ ਨੁਕਸਾਨ ਹੋਇਆ। ਸਾਡੀਆਂ ਕਣਕਾਂ ਵੀ ਹਲੇ ਵੱਢਣੇ ਜੋ ਹੋਈਆਂ।
तो जैसे ही शैलिंग शुरू हुई तो हमारे बच्चे, जो बच्चे थे, माल मवेशी थे, बाहर ही थे, खेल रहे थे, तो अचानक भगदड़ मच गई। फिर हम थोड़ी जगह सेफ जगह में गए।
ਡਰੋਨਾਂ ਦੇ ਜ਼ਰੀਏ ਬੰਬ ਵੀ ਕਈ ਥਾਵਾਂ ਦੇ ਉੱਤੇ ਸੁੱਟੇ ਗਏ ਨੇ।
ਬੰਕਰ बने हुए थे। एक एक हमारे कम से कम 300-350 मकान हैं, तो मकानों में से टोटल एक ही बंकर है हमारे पास।
ਕਿਵੇਂ ਦੇ ਹਾਲਾਤ ਜਦੋਂ ਰਾਤੀ ਗੋਲੀਬਾਰੀ ਹੋਈ, ਤੁਹਾਨੂੰ ਕੀ ਮਹਿਸੂਸ ਹੋਇਆ ਕਿ ਕਿੱਦਾਂ ਦੇ ਹਾਲਾਤ ਹੈ, ਕਿ ਹੁਣ ਇੱਥੋਂ ਨਿਕਲਣਾ ਚਾਹੀਦਾ ਪਿੰਡ?
ਹਾਲਾਤ ਤੇ ਬੜੇ ਖਰਾਬ ਸੀ ਜੀ ਉਸ ਟਾਈਮ ਤੇ। ਉਸ ਟਾਈਮ ਅਸੀਂ ਇਹ ਸੋਚਣਾ ਸੀ ਕੰਮ ਖਰਾਬ ਹੋਣ ਲੱਗਾ, ਮੌਤ ਆਈ ਹੈ, ਤੇ ਫਿਰ ਅੱਗੇ ਪਿੱਛੇ ਛੱਪੀ ਕੇ ਰਾਤ ਕੱਢੀ।
ਜੰਗ ਨੇ ਹਮੇਸ਼ਾ ਡੂੰਘੇ ਜ਼ਖਮ ਹੀ ਦਿੱਤੇ ਨੇ, ਉਹ ਭਾਵੇਂ 65 ਦੀ ਹੋਵੇ, ਭਾਵੇਂ 71 ਦੀ ਹੋਵੇ, ਫਿਰ ਭਾਵੇਂ ਕਾਰਗਿਲ ਦੀ ਹੋਵੇ। ਪਾਕਿਸਤਾਨ ਵਾਲੇ ਪਾਸੇ ਤੇ ਭਾਰਤ ਵਾਲੇ ਪਾਸੇ ਹਮੇਸ਼ਾ ਮਨੁੱਖਤਾ ਦਾ, ਆਮ ਨਾਗਰਿਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਇਸ ਵੇਲੇ ਜੰਮੂ ਕਸ਼ਮੀਰ ਦੇ ਨਾਲ ਇੱਕ ਵਾਰ ਮੁੜ ਜੰਮੂ ਕਸ਼ਮੀਰ ਦੇ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਗਿਆ ਰਾਤ ਵੇਲੇ ਜਿਸ ਹਿਸਾਬ ਦੇ ਨਾਲ, ਤੇ ਭਾਰਤੀ ਫੌਜਾਂ ਨੇ ਉਸ ਦਾ ਮੂੰਹ ਤੋੜ ਜਵਾਬ ਦਿੱਤਾ। ਪਰ ਜਿਹੜੇ ਸਰਹੱਦੀ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਲਈ ਇਹ ਕਾਫੀ ਮੁਸ਼ਕਲ ਦੀ ਘੜੀ ਹੈ। ਹਾਲਾਂਕਿ ਸਰਹੱਦੀ ਪਿੰਡਾਂ ਦੇ ਲੋਕ ਕਾਫੀ ਬਹਾਦਰ ਨੇ, ਪਰ ਇਸ ਦੇ ਬਾਵਜੂਦ ਵੀ ਕੱਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਇਸ ਵੇਲੇ ਅਸੀਂ ਡਿਸਟ੍ਰਿਕਟ Rajouri ਦੇ ਨੌਸ਼ਹਿਰਾ ਦੇ ਵਿੱਚ ਮੌਜੂਦ ਹਾਂ ਔਰ ਲਾਮ ਪਿੰਡ ਜਿਹੜਾ ਖਾਸ ਤੌਰ ਤੇ ਪੰਜਾਬੀ ਭਾਈਚਾਰੇ ਲਈ ਵੀ ਜਾਣਿਆ ਜਾਂਦਾ ਹੈ, ਵੱਖ-ਵੱਖ ਭਾਈਚਾਰਿਆਂ ਲਈ ਵੀ ਜਾਣਿਆ ਜਾਂਦਾ ਹੈ, ਏਕਤਾ ਦਾ, ਸਾਂਝੀਵਾਲਤਾ ਦਾ ਇੱਕ ਪ੍ਰਤੀਕ ਹੈ। ਸਿੱਖ ਭਾਈਚਾਰੇ ਦੇ ਲੋਕ ਵੀ ਵੱਡੀ ਗਿਣਤੀ ਵਿੱਚ ਉੱਥੇ ਰਹਿੰਦੇ ਨੇ। ਤਾਂ ਉਹਨਾਂ ਨੂੰ ਉੱਥੋਂ ਦੀ ਪਲਾਇਨ ਜੋ ਹੈ ਕਰਨਾ ਪਿਆ, ਆਪਣੇ ਪਿੰਡ ਛੱਡ ਕੇ ਇੱਥੇ ਆਉਣਾ ਪਿਆ। ਕਿੰਨਾ ਕੁ ਰਾਤੀ ਨੁਕਸਾਨ ਹੋਇਆ, ਕਿਸ ਤਰ੍ਹਾਂ ਦਾ ਮਾਹੌਲ ਸੀ, ਤਾਂ ਪਿੰਡ ਦੇ ਸਰਪੰਚ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਲਾਮ ਪਿੰਡ ਦੇ। ਕੀ ਭਾਜੀ, आपका क्या नाम है?
सर, मेरा नाम गणेश कुमार है, मैं एक्स पंच हूँ लाम पंचायत का। तो सर, रात को तकरीबन 8 बजे शैलिंग शुरू हुई। सब जब जैसे अभी तक हमने खाना नहीं खाया था तो शैलिंग अचानक शुरू हो गई। तो जैसे ही शैलिंग शुरू हुई तो हमारे बच्चे, जो बच्चे थे, माल मवेशी थे, बाहर ही थे, खेल रहे थे, तो अचानक भगदड़ मच गई। फिर हम थोड़ी जगह सेफ जगह में गए। तो वैसे हमारी जो सेना है, हम उस पर भी प्राउड करते हैं कि उन्होंने भी मुंह तोड़कर जवाब दिया है, क्योंकि उनने जितने भी अटैक किए हैं, भारत ने उसका मुंह तोड़ जवाब दिया है और कुछ मिसाइलें जो हैं वो उसकी आसमान में ही तबाह कर दी। और हम प्राउड करते हैं मोदी पर कि हम एक तरफ कह सकते हैं कि जो हमने 18% जीएसटी भरी है वो भी कम है, क्योंकि जो आज हमारा हिंदुस्तान मजबूत हुआ है वो 18% जीएसटी के बदौलत ही हुआ है। और मैं गर्व करता हूं कि मैं हिंदुस्तान का निवासी हूं। और मैं ये भी कहना चाहूंगा, अगर इंडियन आर्मी को हमारी जरूरत पड़ती है, हमारे पास जो नौजवान लड़के हैं, आप अगर उनको चाहेंगे तो वो बॉर्डर में भी आने के लिए तैयार हैं। और हाँ, एक बात है कि हमारा नुकसान भी जो बहुत हुआ है, हमारे माल मवेशी काफी मर गए हैं, जमीनों को काफी नुकसान हुआ, हमारी जो कनक थी वो भी काफी जल के राख हो गई। तो नुकसान हमारा काफ़ी हुआ है।
ਨੁਕਸਾਨ ਕਾਫੀ ਹੋਇਆ ਦੱਸਿਆ ਜਾ ਰਿਹਾ ਹੈ। ਬਜ਼ੁਰਗ ਮਾਤਾ ਵੀ ਇੱਥੇ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਤੁਸੀਂ ਵੀ ਉੱਥੇ ਲਾਮ ਪਿੰਡ ਦੇ ਰਹਿਣ ਵਾਲੇ?
ਜੀ ਹਾਂਜੀ।
ਕਿੰਨੇ ਸਾਲਾਂ ਤੋਂ ਉੱਥੇ ਰਹਿ ਰਹੇ ਤੁਸੀਂ?
ਅਸੀਂ 40 ਸਾਲ ਹੋ ਗਏ ਨਾ।
ਮਾਤਾ ਜੀ, ਆਪਣਾ ਘਰ ਬੜੀਆਂ ਉਮੀਦਾਂ, ਬੜੇ ਚਾਵਾਂ ਦੇ ਨਾਲ ਹਰੇਕ ਇਨਸਾਨ ਬਣਾਉਂਦਾ ਹੈ, ਪਰ ਇੱਕਦਮ ਜਦੋਂ ਆਪਣੇ ਘਰ ਇਦਾਂ ਦੇ ਹਾਲਾਤ ਬਣ ਜਾਂਦੇ ਨੇ, ਛੱਡਣੇ ਪੈਂਦੇ ਨੇ, ਕੀ ਕੁਝ ਤੁਸੀਂ ਮਹਿਸੂਸ ਕਰ ਰਹੇ ਹੋ ਉੱਥੇ?
ਕੀ ਮਹਿਸੂਸ ਕਰ ਰਹੇ ਹਾਂ, ਗਲਤ ਹੋ ਰਿਹਾ ਸਾਡੇ ਨਾਲ, ਕੀ ਮਹਿਸੂਸ ਕਰ ਰਹੇ ਹਾਂ।
ਜੀ ਜੀ। ਛੋਟੇ ਛੋਟੇ ਬੱਚਿਆਂ ਨੂੰ ਜਿਵੇਂ ਰਾਤ ਨੂੰ ਹੀ ਤੁਹਾਨੂੰ ਲੈ ਕੇ ਨਿਕਲਣਾ ਪਿਆ ਇੱਥੇ?
ਰਾਤ ਨੂੰ ਨਿਕਲਣਾ ਪਿਆ, ਹਾਂ, ਬੜੇ ਖੌਫ ਨਾਲ।
ਜੀ ਜੀ। ਕਿਵੇਂ ਤੁਹਾਨੂੰ ਲੱਗਿਆ ਕਿ ਇਸ ਟਾਈਮ ਪਿੰਡ ਖਾਲੀ ਕਰ ਹੀ ਦੇਣਾ ਚਾਹੀਦਾ ਹੈ? ਕਿ ਹਾਲਾਤ ਕਾਫੀ ਜ਼ਿਆਦਾ ਗੋਲੀਬਾਰੀ ਭਾਰੀ ਹੋਣ ਲੱਗੀ ਸੀ ਉਸ ਵੇਲੇ?
ਭਾਰੀ ਭਾਰੀ ਗੋਲਾਬਾਰੀ ਹੋ ਰਹੀ ਸੀ।
ਜੀ ਜੀ।
ਹਾਂਜੀ।
ਤੇ ਕਿੰਨਾ ਕੁ ਉੱਥੇ ਨੁਕਸਾਨ ਜਿਹੜਾ ਪਿੰਡ ਦੇ ਵਿੱਚ?
ਨੁਕਸਾਨ ਹੋਇਆ? ਮਾਲ ਮਵੇਸ਼ੀ ਮਰੇ ਬੜੇ, ਹਾਂ, ਬੜਾ ਨੁਕਸਾਨ ਹੋਇਆ।
ਜੀ ਜੀ।
ਸਾਡੀਆਂ ਕਣਕਾਂ ਵੀ ਹਲੇ ਵੱਢਣੇ ਜੋਈਆਂ।
ਠੀਕ ਹੈ।
ਹਾਂ।
ਆ ਤੁਸੀਂ ਦੇਖੋ ਤਸਵੀਰਾਂ, ਪਿੱਛੇ ਛੋਟੇ ਛੋਟੇ ਬੱਚੇ ਵੀ ਨਾਲ ਹੈਗੇ ਨੇ। ਤਾਂ ਇਹ ਇੱਥੇ ਇੱਕ ਥਾਂ ਹੈ, ਸਕੂਲ ਹੈ, ਜਿਸ ਦੇ ਵਿੱਚ ਇੱਥੇ ਇਹਨਾਂ ਨੇ ਆਸ਼ਰਮ ਦੇ ਵਿੱਚ ਠਹਿਰੇ ਨੇ। ਤਾਂ ਛੋਟੇ ਛੋਟੇ ਬੱਚੇ ਇੱਥੇ ਖੇਡ ਰਹੇ ਨੇ, ਪਰ ਇਹਨਾਂ ਨੂੰ ਕੀ ਪਤਾ ਕਿ ਇੱਥੇ ਕਿਉਂ ਸਾਨੂੰ ਇੱਥੇ ਆਉਣਾ ਪਿਆ। ਤਾਂ ਇੱਥੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਕਾਫੀ ਮਵੇਸ਼ੀ ਜਿਹੜੇ ਨੇ ਉਹ ਲਾਮ ਪਿੰਡ ਦੇ ਵਿੱਚ ਮਾਰੇ ਗਏ ਰਾਤ ਵੇਲੇ। ਸਾਡੇ ਨਾਲ ਹੋਰ ਵੀ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਾਂਗੇ। ਅੰਕਲ ਜੀ, ਤੁਹਾਡਾ ਕੀ ਨਾਮ ਜੀ?
मेरा नाम ओम प्रकाश है।
ਤੁਸੀਂ ਵੀ ਲਾਮ ਪਿੰਡ ਦੇ ਰਹਿਣ ਵਾਲੇ?
लाम पिंड के रहने वाले हैं।
ਜੀ। ਫਸਟ ਟਾਈਮ ਤੁਸੀਂ ਇਦਾਂ ਦੇ ਹਾਲਾਤ ਦੇਖੇ ਜਾਂ ਇਸ ਤੋਂ ਪਹਿਲਾਂ ਵੀ ਜੰਗਾਂ ਦੇਖੀਆਂ ਤੁਸੀਂ?
ਅੱਗੇ ਵੀ देखी है, दो तीन देखी है, वैसे ये लड़ाई करती देखी नहीं, पहली बार देख रहे हैं।
ਜੀ ਜੀ।
हाँ जी।
ਜੋ ਪਿਛਲੀ 65 ਦੀ ਜੰਗ ਹੋਈ, 71 ਦੀ ਜੰਗ ਹੋਈ, ਕਾਰਗਿਲ ਦੀ ਹੋਈ, ਤਾਂ ਇੱਥੇ ਇਦਾਂ ਦੇ ਪਹਿਲਾਂ ਕਦੇ ਹਾਲਾਤ ਬਣੇ ਜੋ ਇਸ ਵਾਰੀ ਬਣੇ ਨੇ?
ਨਹੀਂ, ਸਾਡੇ ਲਾਮ 'ਚ ਪਹਿਲੀ ਵਾਰੀ ਅਸੀਂ ਇੱਥੇ ਰਿਪੋਰਟ ਕੀਤਾ ਗਿਆ ਹੈ ਅਸੀਂ ਪਹਿਲੀ ਵਾਰੀ।
ਜੀ ਜੀ ਜੀ।
ਹਾਂਜੀ।
ਜਿੱਦਾਂ ਗੋਲੀਬਾਰੀ ਹੋਈ ਹੈ ਤਾਂ ਉਸ ਤੋਂ ਬਾਅਦ ਕਿਉਂਕਿ ਜਿਹੜੇ ਡਰੋਨਾਂ ਦੇ ਜ਼ਰੀਏ ਬੰਬ ਵੀ ਕਈ ਥਾਵਾਂ ਦੇ ਉੱਤੇ ਸੁੱਟੇ ਗਏ ਨੇ, ਤਾਂ ਰਾਤ ਵੇਲੇ ਇੱਕਦਮ ਸਾਰੇ ਪਿੰਡ ਨੂੰ ਨਾਲ ਲੈ ਕੇ ਨਿਕਲਣਾ, ਪਲਾਨ ਕਰਨਾ ਕਿੰਨਾ ਕੁ ਮੁਸ਼ਕਲ ਸੀ? ਕਿਉਂਕਿ
ਮੁਸ਼ਕਿਲ ਤਾਂ ਬਹੁਤ ਸੀ। ਫਿਰ ਆਪਣਾ ਐਡਮਿਸ਼ਨ ਪੂਰੇ ਉਹ ਆਏ ਸੀ, उन्होंने कह कह के गए थे हमें। बंकर बने हुए थे एक एक हमारे कम से कम 300-350 मकान है, तो मकानों में तो टोटल एक ही बंकर है हमारे पास।
ਜੀ ਜੀ। ਜੀ ਜੀ ਜੀ।
उस बंकर में कोई कम से कम थोड़े छुपे थे, दो डबल स्टोरी थे, कोई मकान नीचे वाले थे, नीचे वाले मकान में घुसे हुए थे।
ਜੀ ਜੀ।
फिर बहुत मुश्किल से भी निकले वहाँ से।
ਹੁਣ ਪਿੱਛੇ ਘਰ ਜਿਹੜੇ ਤੁਸੀਂ ਛੱਡ ਕੇ ਆਏ ਹੋ, ਉਹ ਉੱਥੇ ਕੋਈ ਸਾਂਭਣ ਵਾਲਾ ਜਾਂ ਬਿਲਕੁਲ ਖਾਲੀ ਪਏ ਨੇ?
ਘਰ ਹੀ ਬੱਚੇ ਇੱਕ ਇੱਕ ਛੱਡ ਕੇ ਆਏ ਆ।
ਜੀ, ਕੋਈ ਨਹੀਂ ਛੱਡ ਕੇ ਆਏ ਤੁਸੀਂ ਉੱਥੇ, ਸਭ ਨਾਲ ਲੈ ਆਏ?
ਹਾਂਜੀ। ਨਾ ਨਾ, ਇਹ ਵੀ ਇੱਕ ਇੱਕ ਬੱਚਾ ਛੱਡ ਕੇ ਆਏ ਆ।
ਇੱਕ ਇੱਕ ਬੱਚਾ ਤੁਸੀਂ ਉੱਥੇ ਛੱਡ ਕੇ ਆਏ ਹੋ ਪਿੰਡ?
ਮਾਲ ਮਵੇਸ਼ੀ ਹੈ ਨਾ ਘਰ, ਗਾਏ, ਬੱਕਰੀ, ਭੈਂਸ ਹੈ।
ਜੀ ਜੀ ਜੀ।
ਹਾਂਜੀ।
ਬਿਲਕੁਲ। ਤੁਸੀਂ ਵੀ ਉਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਉਸੇ ਪਿੰਡ ਦੇ।
ਤੇ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਉਸੇ ਪਿੰਡ ਵਿੱਚ?
ਸਾਨੂੰ ਹੋ ਗਏ 30-40 ਸਾਲ।
ਜੀ ਜੀ।
ਜੀ।
ਆਪਣੇ ਇੱਥੇ ਇਸ ਪਿੰਡ ਦੀ ਖਾਸੀਅਤ ਸੁਣਨ ਵਿੱਚ ਆਇਆ ਕਿ ਵੱਖ-ਵੱਖ ਭਾਈਚਾਰਿਆਂ ਦੇ ਲੋਕ ਇੱਥੇ ਰਹਿੰਦੇ ਨੇ, ਮਿਲ ਜੁਲ ਕੇ ਰਹਿੰਦੇ ਨੇ, ਇੱਕ ਕਾਫੀ ਪਿਆਰ ਹੈ ਤੇ ਇੱਥੇ ਵੀ ਮੈਂ ਦੇਖ ਰਿਹਾ ਵੱਖ-ਵੱਖ ਭਾਈਚਾਰਿਆਂ ਦੇ ਲੋਕ ਵੀ ਇੱਥੇ ਆਏ ਹੋਏ ਨੇ। ਤਾਂ ਜਦੋਂ ਇਦਾਂ ਦੇ ਹਾਲਾਤ ਬਣ ਜਾਂਦੇ ਨੇ, ਇਸ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਪੂਰੀ ਤਰ੍ਹਾਂ ਤਿਆਰ ਹੋ ਤੁਸੀਂ?
ਹਾਂਜੀ, ਅਸੀਂ ਉਸੇ ਤਰ੍ਹਾਂ ਤਿਆਰ ਹਾਂ, ਬਾਕੀ ਦੇ ਜਨਤਾ ਨਾਲ ਹੀ।
ਜੀ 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 ਅੰਕਲ ਜੀ, ਤੁਸੀਂ ਫਸਟ ਟਾਈਮ ਦੇਖੀ ਇਦਾਂ ਦੀ ਜੰਗ ਜਾਂ ਪਹਿਲਾਂ ਵੀ ਦੇਖੀ?
ਹਾਂਜੀ। ਨਹੀਂ, ਪਹਿਲੀ ਵਾਰ ਹੈ ਜੀ।
ਪਹਿਲੀ ਵਾਰ ਇੱਥੇ?
ਪਹਿਲੀ ਵਾਰ ਦੇਖਿਆ ਜੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਦੇ ਹਾਲਾਤ ਜਦੋਂ ਰਾਤੀ ਗੋਲੀਬਾਰੀ ਹੋਈ, ਤੁਹਾਨੂੰ ਕੀ ਮਹਿਸੂਸ ਹੋਇਆ ਕਿ ਕਿੱਦਾਂ ਦੇ ਹਾਲਾਤ ਹੈ, ਕਿ ਹੁਣ ਇੱਥੋਂ ਨਿਕਲਣਾ ਚਾਹੀਦਾ ਪਿੰਡ ਚੋਂ?
ਹਾਲਾਤ ਤੇ ਬੜੇ ਖਰਾਬ ਸੀ ਜੀ ਉਸ ਟਾਈਮ ਤੇ। ਉਸ ਟਾਈਮ ਅਸੀਂ ਇਹ ਸੋਚਣਾ ਸੀ ਕੰਮ ਖਰਾਬ ਹੋਣ ਲੱਗਾ, ਮੌਤ ਆਈ ਗਈ ਹੈ, ਤੇ ਫਿਰ ਅੱਗੇ ਪਿੱਛੇ ਛਿਪੀ ਕੇ ਰਾਤ ਕੱਢੀ ਤੇ ਸਵੇਰੇ ਫਿਰ ਇਹਨਾਂ ਨੇ ਆਗਾਹ ਕੀਤਾ, ਭਾਈ ਸਾਡਾ ਕੋਈ ਬੰਦੋਬਸਤ ਕੀਤਾ ਜਾਏ।
ਕਿੰਨੇ ਕੁ ਮਵੇਸ਼ੀ ਜਿਹੜੇ ਨੇ ਉਹ ਮਾਰੇ ਗਏ ਨੇ ਉੱਥੇ?
ਕਾਫੀ ਮਾਰੇ ਗਏ ਨੇ ਜੀ। ਅੱਗੇ ਸਾਡੇ ਤੋਂ ਥੋੜਾ ਗਰਾਂ ਅੱਗੇ ਹੋਰ ਹੈ, ਉੱਥੇ ਬੜਾ ਨੁਕਸਾਨ ਹੋਇਆ। ਹਾਂਜੀ।
ਜਦੋਂ ਵੀ ਜੰਗਾਂ ਲੱਗਦੀਆਂ ਨੇ, ਇਹ ਜੰਗਾਂ ਹਮੇਸ਼ਾ ਹੀ ਡੂੰਘੇ ਜ਼ਖਮ ਦਿੰਦੀਆਂ ਨੇ, ਉਹ ਭਾਵੇਂ ਪਾਕਿਸਤਾਨ ਦੇ ਨਾਗਰਿਕ ਹੋਣ, ਭਾਵੇਂ ਆਪਣੇ ਭਾਰਤ ਦੇ ਨਾਗਰਿਕ ਹੋਣ। ਪਰ ਇਸ ਵੇਲੇ ਇਹ ਜੰਗ ਜਿਹੜੀ ਹੈ ਇਹ ਅੱਤਵਾਦ ਦੇ ਵਿਰੁੱਧ ਲੱਗੀ ਹੋਈ ਹੈ। ਕੀ ਕੁਝ ਤੁਸੀਂ ਅਪੀਲ ਕਰਨਾ ਚਾਹੋਗੇ, ਕੀ ਕੁਝ ਕਹਿਣਾ ਚਾਹੋਗੇ?
ਅਸੀਂ ਇਹ ਗੱਲ ਹੀ ਕਹਿਣੇ ਚਾਹੁੰਦੇ ਜੀ, ਸਾਡਾ ਜਿਹੜੇ ਉੱਥੇ ਨੇ ਦਿੱਤੇ ਗਏ ਬੰਕਰ ਵਗੈਰਾ, ਉਹ ਦਿੱਤੇ ਜਾਣ। ਇੱਕ ਵੀ ਨਹੀਂ ਸਾਡੇ ਕੋਲ ਬੰਕਰ, ਜਾਂ ਮਤ ਰਹਿਣ ਬਹਿਣ ਕੋਈ ਠਿਕਾਣਾ ਹੀ ਨਹੀਂ ਸਾਡਾ। ਉਹ ਸਾਡੇ ਵਾਸਤੇ ਵੀ ਕੋਈ ਬੰਦੋਬਸਤ ਕੀਤਾ ਜਾਏ ਤਾਂ ਜੇ ਇਤਨੇ ਗੋਲਾ ਬਾਰੂਦ ਵੈ ਤੇ ਅਸ ਵੀ ਰਹਿਣ ਕੋਈ ਆਪਣਾ ਬੰਦੋਬਸਤ ਕੀਤਾ ਜਾਏ। ਚਲੋ ਹੋਰ ਕੱਖ ਨਹੀਂ, ਬੱਚਿਆਂ ਨੂੰ ਟਿਕਾਣੇ ਵਾਸਤੇ ਤੇ ਜਗ੍ਹਾ ਬਣੀ ਜਾਏ ਮਾੜੀ ਮੋਟੀ, ਕੁਛ ਆਪਣਾ ਗੁਜ਼ਾਰੇ ਵਾਸਤੇ ਹੋਈ ਜਾਏ। ਫਿਰ ਅੱਗੇ ਸਰਕਾਰ ਥੋੜਾ ਬੰਦੋਬਸਤ ਸਾਡਾ ਕਰ ਹੀ ਲੈਣੀ ਆ। ਚਲੋ ਕਿ ਥੋੜਾ ਆਪਣੇ ਠਿਕਾਣੇ ਪਰ ਲਾਈ ਦੇਣੀ ਆ, ਠਿਕਾਣੇ ਪਰ ਹੋਈ ਜਾਈ ਨਾ। ਹਾਂਜੀ, ਅਸੀਂ ਚਾਹਣੇ ਆ।
ਬਿਲਕੁਲ, ਮਾਤਾ ਜੀ ਵੀ ਇੱਥੇ ਬੈਠੇ ਨਜ਼ਰ ਆ ਰਹੇ ਨੇ ਤੁਹਾਨੂੰ, ਛੋਟੇ ਛੋਟੇ ਬੱਚੇ ਨਾਲ ਲੈ ਕੇ ਇੱਥੇ ਆਏ ਨੇ। ਤਾਂ ਹਾਲੇ ਇਹਨਾਂ ਦਾ ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਕਹਿੰਦੇ ਰੱਬ ਦਾ ਰੂਪ ਹੁੰਦੇ ਨੇ। ਤਾਂ ਇਹਨਾਂ ਬੱਚਿਆਂ ਨੇ ਹਾਲੇ ਭਵਿੱਖ ਦੇ ਵਿੱਚ ਬਹੁਤ ਕੁਝ ਦੇਖਣਾ ਹੈ, ਪਰ ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਨੇ, ਮਾਪੇ ਅਕਸਰ ਚਿੰਤਤ ਹੋ ਜਾਂਦੇ ਨੇ ਆਪਣੇ ਬੱਚਿਆਂ ਨੂੰ ਲੈ ਕੇ ਕਿ ਹਾਲਾਤ ਕੀ ਕੁਝ ਬਣ ਚੁੱਕੇ ਨੇ। ਮਾਤਾ ਜੀ, ਜੋ ਹਾਲਾਤ ਬਣੇ ਨੇ ਉਹਨਾਂ ਨੂੰ ਦੇਖ ਕੇ ਕੀ ਕੁਝ ਅਪੀਲ ਕਰਨਾ ਚਾਹੋਗੇ?
ਬਸ ਅਸੀਂ ਇਹੀ ਚਾਹੁੰਦੇ ਕਿ ਸਾਡਾ ਵੀ ਕੁਛ ਮਾਹੌਲ ਬਣਨਾ ਚਾਹੀਏ ਨਾ, ਕਿ ਰੋਡ ਨੇ ਕੋਲ ਸਭ ਕੁਝ ਮਿਲੀ ਜਾਣਾ, ਜਿਹੜੇ ਪਹਾੜੀਆਂ ਦੇ ਕੋਲ ਅਸੀਂ ਕੁਛ ਨਹੀਂ ਮਿਲਣਾ ਉਹਦੇ ਨਾਲ। ਰੋਡ ਨਹੀਂ, ਪਾਣੀ ਲੈਣੀ ਦੇਣੀ ਨਹੀਂ, ਕੁਛ ਵੀ ਨਹੀਂ। ਸਾਡੇ ਕੋਈ ਮੋਰਚੇ ਨਹੀਂ। ਸਾਡੇ ਮੋਰਚਾ ਹੋਵੇ ਤਾਂ ਅਸੀਂ ਵੀ ਕਿਤੇ ਬੱਚੇ ਢੱਕੀ ਤੇ ਰੱਖਾਂ ਜਾਂ ਕੋਈ ਰਾਤ ਗੁਜ਼ਾਰਾ ਕਰਾਂ, ਕੁਛ ਨਾ ਕੁਛ ਤਾਂ ਹੋਣਾ ਚਾਹੀਏ। ਹਾਂ।
ਛੋਟੇ ਬੱਚੇ ਸਾਡੇ ਨਾਲ ਮੌਜੂਦ ਨੇ। ਬੇਟਾ, ਕੀ ਕਹਿਣਾ ਚਾਹੁੰਦੇ ਹੋ?
हमारी पढ़ाई खराब हो रही है।
ਜੀ ਜੀ।
रात को फायरिंग हो रही थी, हम 2 बजे उठ के रो रहे थे। हमारी धड़कन तेज होगी, हम बहुत रो रहे थे।
ਬੜੇ ਬੱਚੇ ਹੋ ਬੇਟਾ, ਕੋਈ ਗੱਲ ਨਹੀਂ, ਔਖਾ ਸਮਾਂ ਹੈਗਾ, ਸਭ ਕੁਝ ਠੀਕ ਹੋ ਜਾਏਗਾ। ਤਾਂ ਬੱਚੇ ਦੇਸ਼ ਦੇ ਬਹਾਦਰ ਨੇ, ਸਾਡੇ ਬਾਰਡਰ ਏਰੀਆ ਦੇ ਲੋਕ ਬਹਾਦਰ ਨੇ, ਪੂਰਾ ਸਾਹਮਣਾ ਕਰਨ ਦੇ ਲਈ ਤਿਆਰ ਬਰ ਜੋ ਹੈ ਉਹ ਤਿਆਰ ਨੇ। ਤਾਂ ਜਿੱਦਾਂ ਸਾਬਕਾ ਸਰਪੰਚ ਨੇ ਵੀ ਦੱਸਿਆ ਕਿ ਜਦੋਂ ਲੋੜ ਪੈਂਦੀ ਹੈ ਤਾਂ ਅਸੀਂ ਹਮੇਸ਼ਾ ਆਪਣੀ ਫੌਜਾਂ ਦਾ ਸਾਥ ਜੋ ਹੈ ਉਹ ਦਿੰਦੇ ਹਾਂ। ਤਾਂ ਜੇ ਉੱਥੇ ਲੋੜ ਪੈਂਦੀ ਹੈ ਫੌਜਾਂ ਨੂੰ ਤਾਂ ਪੂਰੀ ਤਰ੍ਹਾਂ ਤਿਆਰ ਬਰ ਤਿਆਰੀ ਹੈ ਤੁਹਾਡੀ?
ਬਿਲਕੁਲ ਸਰ, ਹਮ ਬਿਲਕੁਲ ਤਿਆਰ ਹਾਂ, ਇੱਕਦਮ ਤਿਆਰ ਹਾਂ। ਜਦੋਂ ਵੀ ਸੈਨਾ ਸਾਨੂੰ ਬੁਲਾਏਗੀ, ਅਸੀਂ ਵਲੰਟੀਅਰ ਹੋ ਕੇ ਜਾਵਾਂਗੇ।
ਜੀ।
ਤਾਂ ਸੁਣਿਆ ਤੁਸੀਂ, ਜਦੋਂ ਵੀ ਫੌਜ ਸੱਦੇਗੀ, ਦੇਸ਼ ਦੇ ਲਈ ਪਹਿਲੀ ਗੋਲੀ ਖਾਣ ਦੇ ਲਈ ਬਾਰਡਰ ਦੇ ਲੋਕ ਹਮੇਸ਼ਾ ਤਿਆਰ ਰਹਿੰਦੇ ਨੇ। ਹਾਲਾਂਕਿ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ, ਪਰ ਇਸ ਦੇ ਬਾਵਜੂਦ ਹੌਸਲੇ ਦੇ ਵਿੱਚ ਕਿਤੇ ਵੀ ਕਮੀ ਜੋ ਨਹੀਂ ਹੈ। ਡਿਸਟ੍ਰਿਕਟ Rajouri ਤੋਂ ਕੈਮਰਾਮੈਨ ਜੱਸੀ ਦੇ ਨਾਲ ਅਮਨ ਮੋਹਨ ਮੋਹਿਜਾਲ ਦੀ ਰਿਪੋਰਟ, Rozana Spokesman.